ਪਟਿਆਲਾ ਦੇ ਰਾਜਿੰਦਰਾ ਹਸਪੀਟਲ ਦੀ BCL lab ਦੇ ਵਿੱਚ ਲਗਭਗ 42 ਲੱਖ ਰੁਪਏ ਦੇ ਗਬਨ ਦਾ ਮਾਮਲਾ ਸਾਹਮਣੇ ਆਇਆ ਹੈ। ਸਾਲ 2013-14 ਦੇ ਜਦੋਂ ਆਡਿਟ ਦੀ ਰਿਪੋਰਟ ਦੀ ਜਾਂਚ ਕੀਤੀ ਗਈ ਤਾਂ ਇਹ ਮਾਮਲਾ ਸਾਹਮਣੇ ਆਇਆ ਕਿ ਇਸ ਲੈਬ ਦੇ ਵਿੱਚ 42 ਲੱਖ ਰੁਪਏ ਦੇ ਕਰੀਬ ਦਾ ਜਿਹੜਾ ਘੁਟਾਲਾ ਹੈਗਾ, ਉਹ ਕੀਤਾ ਗਿਆ ਹੈਗਾ। ਗੱਲ ਸਿਹਤ ਅਧਿਕਾਰੀਆਂ ਦੀ ਕਰੀਏ ਜਾਂ ਰਜਿੰਦਰਾ ਹਸਪਤਾਲ ਦੇ ਜਿਹੜੇ MS ਨੇ ਡਾਕਟਰ ਗਿਰੀਸ਼ ਸਾਹਨੀ, ਉਹਨਾਂ ਨੇ ਕਿਹਾ ਕਿ ਅਸੀਂ ਇਸ ਬਾਬਤ ਉੱਚ ਅਧਿਕਾਰੀਆਂ ਨੂੰ ਵੀ ਲਿਖ ਕੇ ਦਿੱਤਾ ਤੇ ਇੱਕ ਕਮੇਟੀ ਦਾ ਗਠਨ ਪ੍ਰਿੰਸੀਪਲ ਦੇ ਵੱਲੋਂ ਕੀਤਾ ਗਿਆ, ਜਿਹੜੀ ਕਿ ਇਹ ਜਾਂਚ ਕਰੇਗੀ ਕਿ ਆਖਰ ਇਸ ਦੇ ਵਿੱਚ ਕਿਹੜੇ-ਕਿਹੜੇ ਮੁਲਾਜ਼ਮ ਸ਼ਾਮਲ ਰਹੇ ਨੇ। ਦੱਸ ਦਈਏ ਕਿ ਇਸ ਜਾਂਚ ਤੋਂ ਬਾਅਦ ਕੀ ਆਏਗਾ ਸਾਹਮਣੇ, ਉਹ ਤਾਂ ਹਜੇ ਅਸੀਂ ਨਹੀਂ ਕਹਿ ਸਕਦੇ, ਪਰ ਇਹ ਗੱਲ ਸਾਫ਼ ਹੈ ਕਿ ਜਦੋਂ ਇਹ ਮਾਮਲਾ ਰੌਸ਼ਨੀ ਦੇ ਵਿੱਚ ਆਉਂਦਾ ਹੈ ਤਾਂ ਵਿਭਾਗ ਦੇ ਵੱਲੋਂ ਉਹਨਾਂ ਮੁਲਾਜ਼ਮਾਂ ਦੀ ਬਦਲੀ ਮੈਡੀਕਲ ਕਾਲਜ ਦੇ ਵਿੱਚ ਕਰ ਦਿੱਤੀ ਜਾਂਦੀ ਹੈ। ਬੇਸ਼ੱਕ ਇਸ ਨੂੰ ਰੂਟੀਨ ਦੀਆਂ ਬਦਲੀਆਂ ਦੇ ਵਜੋਂ ਦੇਖਿਆ ਜਾ ਰਿਹਾ ਹੈ, ਅਧਿਕਾਰੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਗੱਲ ਸਾਫ਼ ਹੈ ਕਿ ਜਦੋਂ ਇਹ ਮਾਮਲਾ ਪ੍ਰਕਾਸ਼ ਦੇ ਵਿੱਚ ਆਇਆ ਲੱਖਾਂ ਰੁਪਏ ਦੇ ਗਬਨ ਦਾ, ਤਾਂ ਉਸ BCL lab ਦੇ ਵਿੱਚੋਂ ਵੀ ਮੁਲਾਜ਼ਮਾਂ ਦੀ ਬਦਲੀ ਮੈਡੀਕਲ ਕਾਲਜ ਦੇ ਵਿੱਚ ਕਰ ਦਿੱਤੀ ਗਈ ਹੈ। ਫਿਲਹਾਲ ਜਿਹੜੇ MS ਨੇ ਡਾਕਟਰ ਗਿਰੀਸ਼ ਸਾਹਨੀ, ਸਾਡੀ ਜਦੋਂ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੇ ਰਿਪੋਰਟ 'ਚ ਕੋਈ ਵੀ ਮੁਲਾਜ਼ਮ ਜਾਂ ਅਧਿਕਾਰੀ ਸ਼ਾਮਲ ਪਾਇਆ ਗਿਆ ਤਾਂ ਉਸ ਦੇ ਖਿਲਾਫ ਪੁਲਿਸ ਦੀ ਕਾਰਵਾਈ ਦੇ ਲਈ ਵੀ ਲਿਖਿਆ ਜਾਵੇਗਾ। ਬਹਿਰਹਾਲ ਹੁਣ ਪੂਰੇ ਕੰਮ ਨੂੰ ਜਿਹੜਾ ਮੈਨੂਅਲੀ ਹੁੰਦਾ ਸੀ, ਜਿਹੜੇ ਮਰੀਜ਼ ਸੀ ਇਸ ਲੈਬ ਦੇ ਵਿੱਚ ਆਉਂਦੇ ਸੀ ਟੈਸਟ ਦੇ ਲਈ, ਤਾਂ ਉਹਨਾਂ ਨੂੰ ਇੱਕ ਮੈਨੂਅਲੀ ਰਸੀਦ ਕੱਟ ਕੇ ਦਿੱਤੀ ਜਾਂਦੀ ਸੀ, ਪਰ ਹੁਣ ਕਈ ਦਿਨਾਂ ਤੋਂ ਉਸ ਨੂੰ ਕੰਪਿਊਟਰ ਦੇ ਵਿੱਚ ਕੀਤਾ ਜਾ ਰਿਹਾ, ਯਾਨੀ ਕਿ ਉਹਦਾ ਕੰਪਿਊਟਰੀਕਰਨ ਕੀਤਾ ਜਾ ਰਿਹਾ। ਕੰਪਿਊਟਰਾਈਜ਼ਡ ਤਰੀਕੇ ਨਾਲ ਹੁਣ ਜਿੰਨੇ ਵੀ ਮਰੀਜ਼ ਨੇ ਉਹਨਾਂ ਦੀ ਐਂਟਰੀ ਹੋ ਰਹੀ ਹੈ, ਜਿਹੜੇ ਟੈਸਟ ਹੋ ਰਹੇ ਨੇ ਉਹਨਾਂ ਦੀ ਜਿਹੜੀ ਵੀ ਰਸੀਟ ਹੈ ਉਹ ਕੰਪਿਊਟਰ ਦੇ ਰਾਹੀਂ ਤਿਆਰ ਕੀਤੀ ਜਾਂਦੀ ਹੈ ਤੇ ਉਹਦਾ ਡਾਟਾ ਵੀ ਕੰਪਿਊਟਰ ਦੇ ਵਿੱਚ ਰੱਖਿਆ ਜਾਂਦਾ ਹੈ। ਪਰ ਸਿਰਫ BCL lab ਹੀ ਕਿਉਂ? ਗੱਲ ਇਹ ਵੀ ਉੱਠ ਰਹੀ ਹੈ ਕਿ ਜਿਹੜੇ ਦੂਜੇ ਵਿਭਾਗ ਦੇ ਮੁਲਾਜ਼ਮ ਨੇ ਜਾਂ ਲੈਬ ਨੇ, ਉਹਨਾਂ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਕਿ ਵੱਖ-ਵੱਖ ਵਿਭਾਗਾਂ, ਚਾਹੇ ਸਿਟੀ ਸਕੈਨ ਹੋਵੇ ਜਾਂ ਐਕਸਰੇ ਵਿਭਾਗ ਹੋਵੇ, ਉੱਥੇ ਵੀ ਇਸ ਤਰ੍ਹਾਂ ਮੈਨੂਅਲੀ ਤਰੀਕੇ ਦੇ ਨਾਲ ਕੰਮ ਕੀਤਾ ਜਾਂਦਾ ਰਿਹਾ ਹੈ ਤੇ ਹੋ ਸਕਦਾ ਹੈ ਕਿ BCL lab ਦੀ ਤਰ੍ਹਾਂ ਉੱਥੇ ਵੀ ਕੋਈ ਖਾਮੀਆਂ ਹੋਣ। ਫਿਲਹਾਲ BCL lab ਦੇ ਵਿੱਚ ਹੋਏ ਘੁਟਾਲੇ ਦੀ ਜਿਹੜੀ ਜਾਂਚ ਹੈ ਉਹ ਸ਼ੁਰੂ ਹੋਊਗੀ ਤੇ ਉਸ ਤੋਂ ਬਾਅਦ ਉਸ ਦਾ ਨਤੀਜਾ ਆਊਗਾ, ਪਰ ਕਿਤੇ ਨਾ ਕਿਤੇ ਐਡੇ ਵੱਡੇ ਘੁਟਾਲੇ ਤੋਂ ਸਾਫ਼ ਹੈ ਕਿ ਕਿਤੇ ਨਾ ਕਿਤੇ ਇਸ ਜਿਹੜਾ ਪੂਰਾ ਇਹ ਘੁਟਾਲਾ ਸੀ, ਗਬਨ ਸੀ, ਉਹਦੇ ਵਿੱਚ ਮੁਲਾਜ਼ਮਾਂ ਦੀ ਸ਼ਮੂਲੀਅਤ ਹੋ ਸਕਦੀ ਹੈ। ਜਾਂਚ ਕਦੋਂ ਹੋਊਗੀ? ਇਹ ਅਧਿਕਾਰੀਆਂ ਨੇ ਕਿਹਾ ਕਿ ਜਾਂਚ ਜਲਦੀ ਹੀ ਸ਼ੁਰੂ ਹੋ ਕੇ ਇਹਦਾ ਨਤੀਜਾ ਆ ਜਾਊਗਾ, ਪਰ ਵੇਖਣ ਵਾਲੀ ਗੱਲ ਇਹ ਹੋਊਗੀ ਕਿ ਜਿਹੜਾ ਜਾਂਚ ਦਾ ਦਾਇਰਾ ਹੈਗਾ ਹੋਰ ਕਿਤੇ ਵੱਧਦਾ ਹੈ ਜਾਂ ਇਸ ਨੂੰ ਇੱਥੇ ਤੱਕ ਕੇ ਸੀਮਿਤ ਰੱਖਿਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਇਸ ਗਬਨ ਨੇ ਇਸ ਪੂਰੀ ਪ੍ਰਣਾਲੀ ਦੇ ਉੱਪਰ, ਰਜਿੰਦਰਾ ਹਸਪਤਾਲ ਦੇ ਵਿੱਚ ਹੋਏ ਘੁਟਾਲੇ ਦੇ ਕਾਰਨ ਪ੍ਰਸ਼ਾਸਨ ਦੇ ਉੱਪਰ ਤੇ ਪ੍ਰਬੰਧਨ ਦੇ ਉੱਪਰ ਵੀ ਕਈ ਸਵਾਲ ਖੜੇ ਕਰ ਦਿੱਤੇ ਨੇ।
ਸਾਡੀ ਇੱਥੇ ਜਿਹੜੀ BCL lab ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਆਡਿਟ ਕਰਵਾਇਆ ਸੀ। ਉਹਦੇ ਵਿੱਚ ਜਿਹੜਾ ਆਇਆ ਹੈਗਾ, ਜੋ ਵੀ ਅਰਾਊਂਡ ਉਹਨਾਂ ਨੇ BCL ਦਾ ਆਡਿਟ ਕੀਤਾ ਸਾਡੇ ਡਿਪਾਰਟਮੈਂਟ ਨੇ, ਅਤੇ ਉਹਦੇ ਜੋ ਫਾਈਂਡਿੰਗਸ ਹੈਗੀਆਂ ਉਹ ਅਸੀਂ ਡਾਇਰੈਕਟਰ ਪ੍ਰਿੰਸੀਪਲ ਰਜਿੰਦਰਾ ਹਸਪੀਟਲ ਵਾਲੇ ਨੂੰ ਭੇਜੀਆਂ।
ਜੀ।
ਉੱਥੇ ਫਿਰ ਉਹ ਉਹਨਾਂ ਨੇ ਇਨਕੁਆਇਰੀ ਕਰਵਾਉਣਗੇ ਉਹਦਾ ਕੀ ਹੈ।
ਸਰ, ਕਮੇਟੀ ਵੀ ਬਣਾਈ ਗਈ ਹੈ ਕੋਈ?
ਹਾਂਜੀ, ਉਹ ਪ੍ਰਿੰਸੀਪਲ ਸਾਹਿਬ ਵੱਲੋਂ ਸ਼ਾਇਦ ਕਮੇਟੀ ਬਣੇਗੀ ਜਾਂ ਬਣੀ ਹੋਏਗੀ।
ਸਰ, ਇਹਦਾ ਪਤਾ ਕਿਵੇਂ ਲੱਗਿਆ ਜੀ ਵੀ 42 ਲੱਖ ਰੁਪਏ ਦਾ ਫਰਾਡ ਗਬਨ?
ਨਹੀਂ, ਪਤਾ ਨਹੀਂ ਜੀ, ਇਹ ਸਾਡਾ ਰੂਟੀਨ ਹੁੰਦਾ ਜੀ, ਅਸੀਂ ਆਡਿਟ ਕਰਵਾਉਂਦੇ ਰਹਿੰਦੇ ਹਾਂ, ਰੂਟੀਨ ਆਡਿਟ ਹੁੰਦਾ, ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਜੀ। ਸਰ, ਕਿਹੜੇ ਟਾਈਮ ਪੀਰੀਅਡ ਦਾ ਹੋਇਆ ਸੀ ਇਹ ਆਡਿਟ, ਕਿੰਨੇ ਤੋਂ?
ਇਹ 23 ਅਤੇ 24 ਦਾ ਹੋਇਆ ਸੀ ਜੀ, ਇੱਕ ਸਾਲ ਲਈ ਹੋਇਆ ਸੀ।
ਜੀ। ਤੇ ਸਰ, ਉਹਦੇ 'ਚ ਸ਼ਮੂਲੀਅਤ ਕਿਸ ਦੀ ਦੇਖੀ ਗਈ ਹੈ? ਕੀ ਲੱਗਦਾ ਗਾ ਕਿਹਦੀ, ਸਟਾਫ ਵੱਲੋਂ ਆ ਜਾਂ ਪ੍ਰਾਈਵੇਟ, ਕਿਵੇਂ?
ਸਰ, ਪ੍ਰਾਈਵੇਟ ਫਰਮ ਹੈ ਕੋਈ ਉਹ?
ਨਹੀਂ, ਪ੍ਰਾਈਵੇਟ ਤਾਂ ਕੁਛ ਨਹੀਂ ਹੈ ਜੀ, ਗੌਰਮੈਂਟ ਵਾਲਾ ਹੀ ਹੈ।
ਹਾਂਜੀ, ਤੇ ਸਟਾਫ ਦੇ ਮੈਂਬਰਾਂ ਦਾ
ਇਹ ਹਜੇ ਕੁਛ ਨਹੀਂ ਪਤਾ ਜੀ, ਇਹਦੀ ਇਨਕੁਆਇਰੀ ਹੋਏਗੀ।
ਜੀ।
ਇਨਕੁਆਇਰੀ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ ਮੈਂ ਕੇਸ ਭੇਜ ਦਿੱਤਾ ਸਾਰਾ, ਅਤੇ ਉਹ ਇਸ 'ਤੇ ਇਨਕੁਆਇਰੀ ਕਰਨਗੇ ਅਤੇ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਵੀ ਐਕਚੁਅਲ ਜਿਹੜਾ ਕੀ ਪੋਜੀਸ਼ਨ ਹੈ।
ਹਾਂ। ਤੇ ਸਰ, ਜੇਕਰ ਗੱਲ ਕਰੀ ਜਾਵੇ ਜਿਵੇਂ ਫੀਸ ਦਾ ਕੀ ਪ੍ਰੋਸੈਸ ਸੀ ਜੀ, ਕਿਵੇਂ ਇਹ ਫਰਾਡ ਹੋ ਸਕਿਆ ਉੱਥੇ ਜਿਹੜਾ 42 ਲੱਖ ਰੁਪਏ ਦਾ?
ਕੋਈ ਮੈਨੂਅਲੀ ਸਰ ਰਸੀਦਾਂ ਕੱਟੀਆਂ ਜਾਂਦੀਆਂ ਸੀ ਤਾਂ ਕੁਝ ਹੋਇਆ ਜਾਂ ਜਮ੍ਹਾਂ ਕਰਾਉਣ ਵੇਲੇ ਕੁਝ ਗੜਬੜ ਹੋਈ ਹੈ?
ਕੋਈ ਕੋਈ ਰਸੀਦ ਵਗੈਰਾ ਕਿਵੇਂ?
ਇਹਦੇ ਬਾਰੇ ਹਜੇ ਅਸੀਂ ਕੁਛ ਨਹੀਂ ਕਹਿ ਸਕਾਂਗੇ, ਕਿਉਂਕਿ ਕਾਫੀ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਕਿ ਅਸੀਂ ਇਨਕੁਆਇਰੀ ਕਰ ਰਹੇ ਹਾਂ। ਡਾਇਰੈਕਟਰ ਪ੍ਰਿੰਸੀਪਲ ਸਾਹਿਬ ਇਨਕੁਆਇਰੀ ਕਰਵਾ ਰਹੇ ਹੈ, ਉਹਦੇ ਵਿੱਚੋਂ ਹੀ ਪਤਾ ਚੱਲੇਗਾ ਵੀ ਇਹ ਜਿਹੜੀ ਰਸੀਦ ਕਿਵੇਂ ਕੱਟੀ ਜਾਂਦੀ ਸੀ, ਕਿਵੇਂ ਹੈ, ਕੀ ਹੈ ਸਾਰਾ ਕੁਛ।
ਤੇ ਸਰ, ਹੁਣ ਕੁਛ ਜਿਵੇਂ ਹੁਣ ਗਬਨ ਸਾਹਮਣੇ ਆਇਆ ਜੀ, ਹੁਣ ਕੋਈ ਤੁਹਾਡੇ ਵੱਲੋਂ ਰਿਕਮੈਂਡ ਕੀਤਾ ਗਿਆ ਹੋਵੇ ਕਿ ਜਿਵੇਂ ਔਨਲਾਈਨ ਜਿਵੇਂ ਪਰਚੀ ਹੁੰਦੇ ਨੇ, ਐਵੇਂ ਦਾ ਕੋਈ ਸਿਸਟਮ ਸ਼ੁਰੂ ਕੀਤਾ ਜਾਵੇ?
ਉਹ ਮੈਂ ਸਾਰਾ ਸਾਰਾ ਸਟਾਰਟ ਕਰਾ ਦਿੱਤਾ ਜੀ, ਸਾਰਾ ਹੋਸਪਿਟਲ ਦੇ ਵਿੱਚ ਸਾਰਾ ਔਨਲਾਈਨ ਸਟਾਰਟ ਕਰ ਦਿੱਤਾ ਜੀ, ਕੰਪਿਊਟਰਾਈਜ਼ਡ ਕੈਸ਼ ਕਾਊਂਟਰ ਬਣਾ ਦਿੱਤੇ। ਹੁਣ ਮੈਨੂਅਲ ਜਿਹੜੀ ਕੱਟੀ ਜਾਂਦੀ ਸੀ ਰਸੀਦ, ਉਹ ਨਹੀਂ ਹੋ ਰਹੀ, ਉਹ ਸਾਰਾ ਕੁਛ ਕੰਪਿਊਟਰਾਈਜ਼ਡ ਔਨਲਾਈਨ ਹੋਏਗਾ ਜੀ। ਉਹਦੇ ਵਿੱਚ ਇਸ ਤਰ੍ਹਾਂ ਦੇ ਕੋਈ ਚਾਂਸ ਨਹੀਂ ਹੋਣਗੇ। ਉਹ ਤਾਂ ਇਮੀਡੀਏਟਲੀ ਮੈਂ ਸਟਾਰਟ ਕਰਵਾ ਦਿੱਤਾ ਜੀ ਉਸ ਤੋਂ ਬਾਅਦ।
ਸਾਹਨੀ ਸਾਹਿਬ, ਕੀ ਲੱਗਦਾ ਹੈਗਾ ਵੀ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਤੁਸੀਂ ਇਨਕੁਆਇਰੀ ਕਰਾ ਸਕਦੇ, ਆਡਿਟ ਰਿਪੋਰਟ ਮੰਗ ਸਕਦੇ ਹੋ ਕਿ ਐਕਸਰੇ ਡਿਪਾਰਟਮੈਂਟ ਹੋ ਗਏ ਜਾਂ ਹੋਰ ਲੈਬਸ ਹੋ ਗਈਆਂ?
ਹਾਂ, ਜਿੱਥੇ ਕੁਛ ਇਸ ਤਰ੍ਹਾਂ ਦਾ ਸਾਨੂੰ ਲੱਗਿਆ ਜੀ। ਹੁਣ ਤਾਂ ਵੈਸੇ ਹੀ ਤੁਹਾਨੂੰ ਮੈਂ ਦੱਸਿਆ, ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਔਨਲਾਈਨ ਸਟਾਰਟ ਕਰ ਦਿੱਤਾ ਔਰ ਸਾਰੇ ਡਾਟਾ ਐਂਟਰੀ ਓਪਰੇਟਰ ਤੈਨਾਤ ਕਰ ਦਿੱਤੇ, ਕੰਪਿਊਟਰ ਕੈਸ਼ ਕਾਊਂਟਰਸ ਲਗਾ ਦਿੱਤੇ, ਜਿੱਥੇ ਕਿ ਸਾਰਾ ਕੁਛ ਜੋ ਜਿੰਨੇ ਵੀ ਟੈਸਟ ਹੁੰਦੇ ਆ, ਚਾਹੇ ਉਹ ਰੇਡੀਓਲੋਜੀ ਦੇ ਟੈਸਟ ਹੈ, BCL ਦੇ ਟੈਸਟ ਹੈ, ਬਲੱਡ ਟੈਸਟ ਹੈ, ਬਾਇਓਕੈਮਿਸਟਰੀ ਪੈਥੋਲੋਜੀ ਦੇ ਟੈਸਟ ਹੈ, ਉਹ ਸਾਰਾ ਕੁਛ ਕੰਪਿਊਟਰਾਈਜ਼ਡ ਹੋਏਗਾ ਜੀ ਅਤੇ ਉਹਦੇ ਵਿੱਚ ਇਹ ਵਾਲੀਆਂ ਚੀਜ਼ਾਂ ਹੋਣ ਦਾ ਕੋਈ ਰਹਿ ਨਹੀਂ ਜਾਂਦਾ ਜੀ ਫਿਰ।
ਸਰ, BCL lab ਦੀ ਗੱਲ ਕਰੀ ਜਾਵੇ, ਟੈਸਟ ਕੀ ਕਿਹੜੇ ਕਿਹੜੇ ਹੁੰਦੇ ਸੀ ਜੀ ਉੱਥੇ?
ਉੱਥੇ ਸਾਰੇ ਟੈਸਟ ਹੁੰਦੇ ਸੀ ਜੀ, ਬਾਇਓਕੈਮਿਸਟਰੀ ਦੇ ਟੈਸਟ ਹੁੰਦੇ ਸੀ, ਪੈਥੋਲੋਜੀ ਦੇ, ਮਾਈਕਰੋਬਾਇਓਲੋਜੀ ਦੇ ਸਾਰੇ ਟੈਸਟ ਹੁੰਦੇ ਆ ਜੀ, ਉੱਥੇ ਹੀ ਹੁੰਦੇ ਆ ਆਪਣੇ।
ਸਰ, ਜਿਹੜਾ ਕੰਪਿਊਟਰਾਈਜ਼ਡ ਕੀਤਾ ਹੈ, ਕੀ ਇਸ ਆਡਿਟ ਰਿਪੋਰਟ ਤੋਂ ਬਾਅਦ ਮੈਨੂਅਲੀ ਕੰਮ ਹਟਾਇਆ ਗਿਆ ਤੇ ਉਹਨੂੰ ਕੰਪਿਊਟਰੀਕਰਨ ਕੀਤਾ ਗਿਆ ਉਸਦਾ?
ਹਾਂਜੀ, ਪਹਿਲਾਂ ਇਹ ਮੈਨੂਅਲ ਸਾਰਾ ਕਿਤੇ ਹੋ ਰਿਹਾ ਸੀ ਜੀ ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ, ਤੇ ਅਸੀਂ ਸਾਰਾ ਟੋਟਲੀ ਸਾਰਾ ਪ੍ਰੋਸੈਸ ਪਹਿਲਾਂ ਦਾ ਚੱਲ ਰਿਹਾ ਸੀ ਤੇ ਅਸੀਂ ਹੁਣ ਇਮੀਡੀਏਟਲੀ ਉਸ 'ਤੇ ਸ਼ਿਫਟ ਕਰ ਦਿੱਤਾ। 3-4 ਦਿਨ ਹੋ ਗਏ ਜੀ, ਉਹਦੇ ਵਿੱਚ ਬਹੁਤ ਫਰਕ ਪੈ ਰਿਹਾ ਸਾਰਾ।